ਸਰਕਾਰ ਨੇ ਤਾਂ ਮਨ ਬਣਾ ਲਿਆ ਕਿ ਅਸੀਂ ਹੁਣ ਧਰਨੇ ਪ੍ਰਦਰਸ਼ਨ, ਸੜਕਾਂ ਜਾਮ ਕਰਨ ਤਾਂ ਦੇਣੀਆਂ ਨਹੀਂ ਜੀ।
ਸਰਕਾਰ ਨੇ ਪਿਛਲੇ ਦਿਨਾਂ 'ਚ ਬਹੁਤ ਜ਼ੁਲਮ ਢਾਇਆ ਕਿਸਾਨੀ ਤੇ। ਜਾਂ ਇਸ ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਉਹ ਕਿਸਾਨੀ ਦੀ ਪੱਗ ਲਾਹੀ ਗਈ ਹੈ। ਇੱਕ ਭਗਵੰਤ ਮਾਨ ਵਿਗੜਿਆ ਫਿਰਦਾ, ਕਿਸਾਨਾਂ ਵਾਲੀ ਕੋਈ ਗੱਲ ਨਹੀਂ। ਜਿਹੜਾ ਕਹਿੰਦਾ ਸੀ ਮੈਂ ਜੈਨ ਡੋਰੀਆਂ ਕੱਸਦਾ ਰਿਹਾ, ਧੂਏ ਮੂਹਰੇ ਪੈਂਦਾ ਰਿਹਾ ਇੰਜਣਾਂ ਦੇ, ਪਰ ਇਹਨੂੰ ਕੱਖ ਨਹੀਂ ਪਤਾ ਖੇਤੀ ਬਾਰੇ, ਨਾ ਕਿਸਾਨਾਂ ਦੇ ਮਜ਼ਦੂਰਾਂ ਦੇ ਦੁੱਖ ਤਕਲੀਫਾਂ ਬਾਰੇ ਇਹਨੂੰ ਬਿਲਕੁਲ ਗਿਆਨ ਨਹੀਂ। ਇਹ ਸੈਂਟਰ ਦੇ ਇਸ਼ਾਰਿਆਂ ਤੇ ਚੱਲ ਰਿਹਾ। ਦੋ ਸਾਲ ਰਹਿ ਗਏ ਇਹਦੇ, ਦੋ ਸਾਲ 'ਚ ਜੇ ਪੂਰਾ ਰਹਿ ਗਿਆ ਬਰਬਾਦ ਕਰ ਦੂ ਪੰਜਾਬ। ਲੁੱਟ ਹੋ ਰਹੀ ਆ ਕਿਸਾਨਾਂ ਦੀ ਜਿੱਦਾਂ ਦੀ ਇਹਦੀ ਸਰਕਾਰ ਆਈ ਹੈ। ਭਗਵੰਤ ਮਾਨ ਕਿਸਾਨ ਵਿਰੋਧੀ ਸਰਕਾਰ ਸਾਬਤ ਹੋਈ ਹੈ। ਮੁਰਗੀਆਂ ਦੇ ਵੀ ਮੁਆਵਜ਼ੇ ਦੇਊ, ਆਂਡਿਆਂ ਦੇ ਵੀ ਦੇਊ, ਬੱਕਰੀਆਂ ਦੇ ਵੀ ਦੇਊ, ਕੱਖ ਨਹੀਂ ਦਿੱਤਾ, ਇੱਕ ਰੁਪਈਆ ਨਹੀਂ ਦਿੱਤਾ ਕਿਸੇ ਕਿਸਾਨ ਨੂੰ। ਹਰਿਆਣਾ ਸਰਕਾਰ ਦੀ ਬੰਦ ਕੀਤੀ ਹੋਈ ਸੀ ਕੰਧਾਂ ਕੱਢ ਕੇ ਕਿਸਾਨਾਂ ਨੇ ਤਾਂ ਸੜਕ ਨਹੀਂ ਰੋਕੀ। ਤੇਰਾਂ ਮਹੀਨੇ ਅਸੀਂ ਦਿੱਲੀ 'ਚ ਰਿਹਾ, ਉੱਥੇ ਨਹੀਂ ਕੋਈ ਸੜਕ ਰੋਕੀ, ਉੱਥੇ ਵੀ ਸਰਕਾਰਾਂ ਨੇ ਕਿੱਲ ਗੱਡੇ ਤੇ। ਉਹ ਤਾਂ ਜਾਣਬੁੱਝ ਕੇ ਕਿਸਾਨ ਨੂੰ ਬਦਨਾਮ ਕਰਨ ਤੇ ਤੁਲਿਆ ਹੋਇਆ। ਇਹ ਜੀ ਰੇਲਾਂ ਰੋਕਦੇ ਨੇ, ਸੜਕਾਂ ਰੋਕਦੇ ਨੇ ਜੀ। ਉੱਥੇ ਲੁਧਿਆਣੇ ਦੇ ਵਪਾਰੀਆਂ ਨੂੰ ਕੁਛ ਨੂੰ ਮੁੱਠੀ ਭਰ ਨੂੰ ਖੁਸ਼ ਕਰਨ ਵਾਸਤੇ ਜਿਹੜਾ ਕਿਸਾਨੀ ਤੇ ਜ਼ੁਲਮ ਢਾਇਆ, ਉਹਦੇ ਕਰਕੇ ਢਾਇਆ ਗਿਆ। ਜਿਹੜੀ ਹੁਣ ਜਿਮਨੀ ਚੋਣ ਹੋਣੀ ਹੈ, ਉਹਨੂੰ ਜਿੱਤਣ ਵਾਸਤੇ ਸਾਰੇ ਮਸਲੇ ਕਰ ਰਿਹਾ ਹੈ। ਸਾਰੀ ਕਿਸਾਨੀ ਇਹਨੇ ਆਪਦੇ ਵਿਰੋਧ ਚ ਕਰ ਲਈ, ਮੁੜ ਕੇ ਇਹਦਾ ਇੱਕ ਵੀ ਐਮਐਲਏ ਨਹੀਂ ਜਿੱਤਣਾ ਪੰਜਾਬ ਦੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਐਸਕੇਐਮ ਦੀ ਕਾਲ ਸੀ ਕਿ ਡੀਸੀ ਦਫ਼ਤਰ ਘੇਰੇ ਜਾਣਗੇ ਅਠਾਈ ਮਾਰਚ ਨੂੰ। ਸੋ ਸੰਗਰੂਰ 'ਚ ਮੌਜੂਦ ਹਾਂ। ਸੰਗਰੂਰ 'ਚ ਡੀਸੀ ਦਫ਼ਤਰ ਦੇ ਅੱਗੇ ਜਿਹੜੀ ਸੜਕਾਂ ਪੂਰੀ ਜਾਮ ਕਰਤੀ ਕਿਸਾਨਾਂ ਨੇ, ਜਾਣੀ ਕਿ ਧਰਨਾ ਪ੍ਰਦਰਸ਼ਨ ਡੀਸੀ ਦਫ਼ਤਰ ਦੇ ਗੇਟ ਦੇ ਅੱਗੇ ਚੱਲ ਰਿਹਾ, ਵੱਡਾ ਇਕੱਠ ਆ। ਸੋ ਭਾਰਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਲਗਾਤਾਰ ਸਟੇਜ ਜਾਰੀ ਆ, ਸੰਬੋਧਨ ਕਰ ਰਹੇ ਨੇ। ਸੋ ਗੱਲਬਾਤ ਕਰਾਂਗੇ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ ਮੌਜੂਦ ਨੇ। ਕਪਿਆਲ ਸਾਹਿਬ, ਜਿਵੇਂ ਦਾ ਚੱਲ ਰਿਹਾ, ਸਰਕਾਰ ਨੇ ਤਾਂ ਮਨ ਬਣਾ ਲਿਆ ਕਿ ਅਸੀਂ ਹੁਣ ਧਰਨੇ ਪ੍ਰਦਰਸ਼ਨ, ਸੜਕਾਂ ਜਾਮ ਕਰਨ ਤਾਂ ਦੇਣੀਆਂ ਨਹੀਂ ਜੀ, ਹੁਣ ਤਾਂ ਪ੍ਰੋਟੈਸਟ ਕਰਨਾ, ਸ਼ਾਂਤਮਈ ਕਰਨਾ। ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ?
ਸਰਕਾਰ ਨੇ ਪਿਛਲੇ ਦਿਨਾਂ 'ਚ ਬਹੁਤ ਜ਼ੁਲਮ ਢਾਇਆ ਕਿਸਾਨੀ ਤੇ। ਪਹਿਲਾਂ ਇਹਨਾਂ ਨੇ ਤਿੰਨ ਤਰੀਕ ਨੂੰ ਮੀਟਿੰਗ ਸੱਦ ਕੇ ਮੀਟਿੰਗ 'ਚੋਂ ਭੱਜਣਾ ਕਿਸਾਨ ਆਗੂਆਂ ਦੀ ਬੇਇੱਜ਼ਤੀ ਕਰਨ ਵਾਲੇ ਦੇ ਬਰਾਬਰ ਹੈ। ਉਸ ਤੋਂ ਬਾਅਦ ਰਾਤ ਨੂੰ ਇਹ ਗ੍ਰਿਫਤਾਰੀਆਂ ਸ਼ੁਰੂ ਕਰਕੇ ਜਿੰਨੇ ਵੀ ਪੰਜਾਬ ਦੇ ਕਿਸਾਨ ਆਗੂ ਤੇ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਇਹਨਾਂ ਨੇ। ਉੱਥੇ ਵੀ ਬੱਸ ਨਹੀਂ ਕੀਤੀ ਇਹਨਾਂ ਨੇ। ਹੁਣ ਜਿਹੜਾ ਉੱਨੀ ਤਰੀਕ ਨੂੰ ਇੱਥੇ ਸਿੰਘੂ ਬਾਰਡਰ ਤੇ ਜਾਂ ਇਸ ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਉਹ ਕਿਸਾਨੀ ਦੀ ਪੱਗ ਲਾਹੀ ਗਈ ਹੈ। ਇੱਕ ਭਗਵੰਤ ਮਾਨ ਵਿਗੜਿਆ ਫਿਰਦਾ, ਕਿਸਾਨਾਂ ਵਾਲੀ ਕੋਈ ਗੱਲ ਨਹੀਂ। ਜਿਹੜਾ ਕਹਿੰਦਾ ਸੀ ਮੈਂ ਜੈਨ ਡੋਰੀਆਂ ਕੱਸਦਾ ਰਿਹਾ, ਧੂਏ ਮੂਹਰੇ ਪੈਂਦਾ ਰਿਹਾ ਇੰਜਣਾਂ ਦੇ, ਪਰ ਇਹਨੂੰ ਕੱਖ ਨਹੀਂ ਪਤਾ ਖੇਤੀ ਬਾਰੇ, ਨਾ ਕਿਸਾਨਾਂ ਦੇ ਮਜ਼ਦੂਰਾਂ ਦੇ ਦੁੱਖ ਤਕਲੀਫਾਂ ਬਾਰੇ ਇਹਨੂੰ ਬਿਲਕੁਲ ਗਿਆਨ ਨਹੀਂ। ਇਹ ਸੈਂਟਰ ਦੇ ਇਸ਼ਾਰਿਆਂ ਤੇ ਚੱਲ ਰਿਹਾ। ਦੋ ਸਾਲ ਰਹਿ ਗਏ ਇਹਦੇ, ਦੋ ਸਾਲ 'ਚ ਜੇ ਪੂਰਾ ਰਹਿ ਗਿਆ ਬਰਬਾਦ ਕਰ ਦੂ ਪੰਜਾਬ ਨੂੰ। ਅੱਜ ਤੱਕ ਤਿੰਨ ਸਾਲਾਂ 'ਚ ਇਹਨੇ ਕੋਈ ਭਲੇ ਦੀ ਗੱਲ ਨਹੀਂ ਕੀਤੀ ਕਿਸਾਨਾਂ ਦੀ। ਲੁੱਟ ਹੋ ਰਹੀ ਆ ਕਿਸਾਨਾਂ ਦੀ ਜਿੱਦਾਂ ਦੀ ਇਹਦੀ ਸਰਕਾਰ ਆਈ ਹੈ। ਪਿੱਛੇ ਜੀਰੀ ਦੇ ਵਿੱਚ ਬਹੁਤ ਵੱਡੇ ਘਟਾਲੇ ਹੋਏ ਨੇ, ਬਹੁਤ ਵੱਡੇ ਕੱਟ ਲੱਗੇ ਨੇ ਕਿਸਾਨਾਂ ਨੂੰ, ਬਹੁਤ ਵੱਡਾ ਨੁਕਸਾਨ ਕਰਿਆ। ਭਗਵੰਤ ਮਾਨ ਕਿਸਾਨ ਵਿਰੋਧੀ ਸਰਕਾਰ ਸਾਬਤ ਹੋਈ ਹੈ।
ਬਿਲਕੁਲ, ਜਦੋਂ ਸੀਐਮ ਭਗਵੰਤ ਮਾਨ ਬਣੇ ਉਦੋਂ ਕਿਹਾ ਸੀ ਉਹਨਾਂ ਨੇ ਕਿ ਹੁਣ ਮੁਆਵਜ਼ੇ ਦੀ ਘਾਟ ਨਹੀਂ ਹੋਊਗੀ, ਜੇ ਕੋਈ ਦਿੱਕਤ ਆਉਂਦੀ ਹੈ, ਜੇ ਕੋਈ ਗੜੇਮਾਰੀ ਹੁੰਦੀ ਹੈ, ਜੇ ਕੋਈ ਨੁਕਸਾਨ ਹੁੰਦਾ, ਅਸੀਂ ਵੱਧ ਤੋਂ ਵੱਧ ਦਵਾਂਗੇ। ਉਸ ਤੋਂ ਬਾਅਦ ਕਿ ਮੁਰਗੀਆਂ ਦਾ ਮੁਆਵਜ਼ਾ ਦਵਾਂਗੇ, ਜੋ ਵੀ ਮਤਲਬ ਨੁਕਸਾਨ ਹੋਊ ਉਹਨਾਂ ਦਾ ਮੁਆਵਜ਼ਾ ਦਵਾਂਗੇ। ਉਹ ਮੁਆਵਜ਼ੇ ਮਿਲੇ ਜਾਂ ਨਹੀਂ ਮਿਲੇ?
ਉਹ ਤਾਂ ਕਿਸੇ ਨੂੰ ਕੱਖ ਨਹੀਂ ਦਿੱਤਾ ਜੀ ਇਹਨੇ। ਉਹ ਤਾਂ ਇੱਕ ਲੋਕਾਂ ਨੂੰ ਮਖੌਲ ਕਰਦਾ, ਮਖੌਲ ਦੇ ਤੌਰ ਤੇ ਗੱਲ ਕਰਦਾ, ਸੀਰੀਅਸ ਨਹੀਂ ਹੈਗਾ ਉਹ ਪੰਜਾਬ ਦੇ ਵਾਸਤੇ ਜਾਂ ਕਿਸਾਨਾਂ ਵਾਸਤੇ। ਉਹ ਤਾਂ ਇੱਕ ਮਖੌਲ ਕਰਦਾ ਸੀ। ਮੁਰਗੀਆਂ ਦੇ ਵੀ ਮੁਆਵਜ਼ੇ ਦੇਊ, ਆਂਡਿਆਂ ਦੇ ਵੀ ਦੇਊ, ਬੱਕਰੀਆਂ ਦੇ ਵੀ ਦੇਊ, ਕੱਖ ਨਹੀਂ ਦਿੱਤਾ, ਇੱਕ ਰੁਪਈਆ ਨਹੀਂ ਦਿੱਤਾ ਕਿਸੇ ਕਿਸਾਨ ਨੂੰ। ਕਰੋੜਾਂ ਰੁਪਈਆਂ ਦੀਆਂ ਫਸਲਾਂ ਬਰਬਾਦ ਹੋਈਆਂ ਹੜ੍ਹਾਂ 'ਚ, ਕਿਸੇ ਨੂੰ ਇੱਕ ਰੁਪਈਆ ਨਹੀਂ ਮਿਲਿਆ।
ਠੀਕ ਹੈ, ਉਸ ਦਿਨ ਤੁਸੀਂ ਵੀ ਗੱਲਬਾਤ ਕਰਦੇ ਹੋ ਕਿ ਮੀਟਿੰਗ 'ਚ ਆਏ ਸੀਐਮ ਸਾਹਿਬ, ਉਸ ਤੋਂ ਬਾਅਦ ਨਾਰਾਜ਼ ਹੋ ਕੇ ਗਏ ਨੇ, ਪਰ ਨਾਰਾਜ਼ਗੀ ਤੋਂ ਬਾਅਦ ਦੋਏ ਧਰਨੇ ਸਮਾਪਤ ਕਰਤੇ। ਉਦੋਂ ਬਾਅਦ 'ਚੋਂ ਇਹ ਵੀ ਕਹਿਤਾ ਕਿ ਕੋਈ ਸੜਕ ਨਹੀਂ ਜਾਮ ਕਰਨ ਦਿੰਦੇ, ਵੀ ਉਹਦੇ ਨਾਲ ਤਾਂ ਬਹੁਤ ਸਰਕਾਰ ਦਾ ਨੁਕਸਾਨ ਹੁੰਦਾ, ਕਰੋੜਾਂ ਅਰਬਾਂ ਦਾ ਨੁਕਸਾਨ ਪਹਿਲਾਂ ਹੋ ਗਿਆ ਜੀ।
ਕਿਸਾਨਾਂ ਨੇ ਕਿਹੜਾ ਸੜਕਾਂ ਬੰਦ ਕੀਤੀਆਂ ਸੀ? ਉਹ ਤਾਂ ਸਰਕਾਰਾਂ ਹੀ ਬੰਦ ਕਰਦੀਆਂ ਨੇ। ਹਰਿਆਣਾ ਸਰਕਾਰ ਦੀ ਬੰਦ ਕੀਤੀ ਹੋਈ ਸੀ ਕੰਧਾਂ ਕੱਢ ਕੇ, ਕਿਸਾਨਾਂ ਨੇ ਤਾਂ ਸੜਕ ਹੀ ਨਹੀਂ ਰੋਕੀ। ਤੇਰਾਂ ਮਹੀਨੇ ਅਸੀਂ ਦਿੱਲੀ 'ਚ ਰਿਹਾ, ਉੱਥੇ ਨਹੀਂ ਕੋਈ ਸੜਕ ਰੋਕੀ। ਉੱਥੇ ਵੀ ਸਰਕਾਰਾਂ ਨੇ ਕਿੱਲ ਗੱਡੇ ਤੇ, ਅਸੀਂ ਤਾਂ ਸਾਈਡਾਂ ਤੇ ਛੱਡੀਆਂ ਹੋਈਆਂ ਤੇ ਕਿਸਾਨਾਂ ਦੀਆਂ ਤਾਂ ਸੜਕਾਂ ਆਲੇ ਦੁਆਲੇ ਆਵਾਜਾਈ ਜਾਂਦੀ ਰਹੇ। ਸਾਡਾ ਲੋਕਾਂ ਨਾਲ ਥੋੜ੍ਹਾ ਕੋਈ ਵਿਰੋਧ ਹੈ, ਸਾਡਾ ਸਰਕਾਰ ਨਾਲ ਵਿਰੋਧ ਹੈ। ਉਹ ਤਾਂ ਜਾਣਬੁੱਝ ਕੇ ਕਿਸਾਨ ਨੂੰ ਬਦਨਾਮ ਕਰਨ ਤੇ ਤੁਲਿਆ ਹੋਇਆ। ਇਹ ਜੀ ਰੇਲਾਂ ਰੋਕਦੇ ਨੇ, ਸੜਕਾਂ ਰੋਕਦੇ ਨੇ ਜੀ। ਉੱਥੇ ਲੁਧਿਆਣੇ ਦੇ ਵਪਾਰੀਆਂ ਨੂੰ ਕੁਛ ਨੂੰ ਮੁੱਠੀ ਭਰ ਨੂੰ ਖੁਸ਼ ਕਰਨ ਵਾਸਤੇ ਜਿਹੜਾ ਕਿਸਾਨੀ ਤੇ ਜ਼ੁਲਮ ਢਾਇਆ ਉਹਦੇ ਕਰਕੇ ਢਾਇਆ ਗਿਆ। ਉੱਥੇ ਇੱਕ ਸੀਟ ਹੈ ਇਹਨਾਂ ਦੀ ਜਿਹੜੀ ਹੁਣ ਜਿਮਨੀ ਚੋਣ ਹੋਣੀ ਹੈ, ਉਹਨੂੰ ਜਿੱਤਣ ਵਾਸਤੇ ਸਾਰੇ ਮਸਲੇ ਕਰ ਰਿਹਾ। ਸਾਰੀ ਕਿਸਾਨੀ ਇਹਨੇ ਆਪਦੇ ਵਿਰੋਧ 'ਚ ਕਰ ਲਈ। ਅੱਜ ਟੋਟਲ ਕਿਸਾਨ ਜਥੇਬੰਦੀਆਂ ਦੇ ਵਿਰੋਧ 'ਚ ਨੇ, ਮੁੜ ਕੇ ਇਹਦਾ ਇੱਕ ਵੀ ਐਮ ਐਲ ਏ ਨਹੀਂ ਜਿੱਤਣਾ ਪੰਜਾਬ ਦੇ ਵਿੱਚ।
ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਨੇ ਭੁੱਖ ਹੜਤਾਲ ਸ਼ੁਰੂ ਕੀਤੀ, ਮਰਨ ਵਰਤ ਤੇ ਬੈਠੇ, ਉਸ ਤੋਂ ਬਾਅਦ ਅੱਜ ਭੁੱਖ ਹੜਤਾਲ ਸਮਾਪਤ ਕਰ ਦਿੱਤੀ ਹੈ ਉਹਨਾਂ ਨੇ। ਕੀ ਲੱਗਦਾ ਤੁਹਾਨੂੰ, ਪ੍ਰੋਟੈਸਟ ਬਹੁਤ ਚੱਲਿਆ, ਉਹਨਾਂ ਨੇ ਵੀ ਸੋਚਿਆ ਸੀ ਕਿ ਭੁੱਖ ਹੜਤਾਲ ਕਰਾਂਗੇ, ਜੇ ਮਰਨ ਵਰਤ ਤੇ ਬੈਠਦੇ ਹਾਂ ਹੋ ਸਕਦਾ ਸਾਡੇ ਮਸਲੇ ਹੱਲ ਹੋ ਜਾਣ, ਮਸਲੇ ਉੱਥੇ ਹੀ ਪਏ ਨੇ ਤੇ ਭੁੱਖ ਹੜਤਾਲਾਂ ਹੀ ਖਤਮ ਕਰਨੀਆਂ ਪਈਆਂ ਨੇ ਜੀ।
ਤੇਰਾਂ ਮਹੀਨੇ ਲੜਾਈ ਲੜੇ ਨੇ ਜੀ ਉਹ, ਸਰਕਾਰਾਂ ਨੇ ਸੁਣੀ ਨਹੀਂ, ਸੈਂਟਰ ਸਰਕਾਰ ਦੇ ਇਸ਼ਾਰੇ ਤੇ ਚੱਲ ਰਿਹਾ ਭਗਵੰਤ ਮਾਨ। ਅਖੀਰ ਨੂੰ ਹੋਰ ਕੀ ਵਾਹ ਹੈ ਜੀ, ਹੁਣ ਸਮਾਪਤੀ ਕਰਨੀ ਸੀ ਕਿ ਨਾ। ਉਹਨਾਂ ਨੇ ਕੱਲਿਆਂ ਨੇ ਮੋਰਚਾ ਲਾ ਲਿਆ, ਜੇ ਸੰਯੁਕਤ ਮੋਰਚੇ ਨਾਲ ਮਿਲ ਕੇ ਲਾਉਂਦੇ ਫਿਰ ਇਹ ਹਾਲਤ ਨਹੀਂ ਹੁੰਦੀ ਸੀ। ਜੋ ਕਿਸਾਨੀ ਦੀ ਦੁਰਦਸ਼ਾ ਹੋਈ ਹੈ, ਬੇਇੱਜ਼ਤੀਆਂ ਹੋਈਆਂ ਨੇ ਕਿਸਾਨਾਂ ਦੀਆਂ, ਤੰਬੂ ਪੱਟੇ ਨੇ, ਕਿਵੇਂ ਬੇਇੱਜ਼ਤ ਕੀਤੇ ਨੇ, ਸਮਾਨ ਚੋਰੀ ਹੋ ਗਿਆ, ਟਰਾਲੀਆਂ ਲੈ ਗਏ, ਚੀਨੀ ਲੈ ਗਏ ਚੱਕ ਕੇ, ਚਾਹ ਪੱਤੀ ਲੈ ਗਏ, ਉਹਨਾਂ ਗੱਦੇ ਚੱਕ ਲਈ ਪੁਲਿਸ ਸਾਰੇ ਬੱਸਾਂ ਭਰ ਭਰ ਕੇ। ਬਹੁਤ ਵੱਡਾ ਜ਼ੁਲਮ ਹੋਇਆ ਵੀ ਜਿਵੇਂ ਕਿਸਾਨ ਤਾਂ ਕੋਈ ਟਿੱਡੀ ਪਲਵੀਹੀ ਹੁੰਦੀ ਆ, ਇਸ ਲੋਟ ਸਰਕਾਰ ਨੇ ਬਣਾਤਾ ਇਹ।
ਬਿਲਕੁਲ।
ਹਾਂ,
ਕਪਿਆਲ ਸਾਹਿਬ, ਹੁਣ ਮੰਗਾਂ ਮੰਗਾਂ ਦਾ ਕੀ ਬਣੂਗਾ? ਜਿਹੜੀਆਂ ਮੰਗਾਂ ਤੇ ਗੱਲਬਾਤ ਚੱਲਦੀ ਸੀ ਕਿ ਇੰਨੀਆਂ ਮੰਗਾਂ ਨੇ ਜੀ, ਕਿਉਂਕਿ ਮੀਟਿੰਗਾਂ ਹੁੰਦੀਆਂ ਸੀ ਪਹਿਲਾਂ ਤਾਂ, ਹੁਣ ਤਾਂ ਸੀਐਮ ਸਾਹਿਬ ਨਾਲ ਉਹਦੇ ਨਾਰਾਜ਼ ਸੀਐਮ ਸਾਹਿਬ ਕਰਤੇ, ਉਦੋਂ ਬਾਅਦ ਚੋਂ ਕਹਿੰਦੇ ਮੀਟਿੰਗ ਵੀ ਨਹੀਂ ਕੋਈ ਹੋਈ।
ਨਹੀਂ, ਅਸੀਂ ਸੰਘਰਸ਼ ਜਾਰੀ ਰੱਖਾਂਗੇ, ਸੰਯੁਕਤ ਮੋਰਚੇ ਵੱਲੋਂ ਸੰਘਰਸ਼ ਜਾਰੀ ਰਹੂ। ਨਹੀਂ ਮੰਗਾਂ ਦੇਣਗੇ, ਲੜਾਈ ਲੜਾਂਗੇ, ਸਰਕਾਰ ਖਤਮ ਹੋ ਜਾਊਗੀ। ਹਾਂ ਜੀ, ਆਉਣ ਵਾਲੇ ਸਮੇਂ 'ਚ ਮੰਗਾਂ ਤਾਂ ਸਾਡੀਆਂ ਮਿਲਣਗੀਆਂ, ਦੋ ਸਾਲ ਰਹਿੰਦੇ ਨੇ, ਇਹਦੇ ਲਈ ਟਾਈਮ ਹੈ, ਮੰਗਾਂ ਪੂਰੀਆਂ ਕਰੇ ਕਿਸਾਨਾਂ ਦੀਆਂ, ਫੇਰ ਕੁਛ ਨਾ ਕੁਛ ਇਹਨੂੰ ਹੋ ਸਕਦਾ, ਨਹੀਂ ਤਾਂ ਖਤਮ ਨੇ ਜੀ ਅੱਜ ਦੇ ਦਿਨ ਤਾਂ। ਆਮ ਪਾਰਟੀ ਖਤਮ ਅੱਜ ਦੇ ਦਿਨ ਪੰਜਾਬ 'ਚੋਂ, ਕਿਸੇ ਪਿੰਡ 'ਚ ਨਹੀਂ ਇਹ ਜਾ ਸਕਦੇ, ਇੰਨਾ ਵਿਰੋਧ ਹੋ ਗਿਆ ਲੋਕਾਂ 'ਚ, ਕਿਤੇ ਕੋਈ ਗੱਲ ਕਰਨ ਜੋਗੇ ਨਹੀਂ ਰਹੇ, ਕਿਉਂ ਕਰੇ ਹੀ ਨਹੀਂ ਕੁਛ ਤਿੰਨ ਸਾਲਾਂ 'ਚ ਇਹਨਾਂ ਨੇ। ਇਹ ਤਾਂ ਲੁੱਟੇ ਹੀ ਆ ਲੋਕਾਂ ਨੂੰ, ਭ੍ਰਿਸ਼ਟਾਚਾਰ ਪੂਰਾ ਵੱਡੀ ਪੱਧਰ ਤੇ ਇਹਨਾਂ ਦੇ ਵਿੱਚ, ਸਾਰੇ ਅਫਸਰਸ਼ਾਹੀ 'ਚ, ਤਹਿਸੀਲਾਂ 'ਚ ਵਗ ਜਾਓ, ਜਿੱਥੇ ਵੀ ਮਰ ਜਾਓ, ਬਿਨਾਂ ਪੈਸੇ ਕਿਤੇ ਕੰਮ ਨਹੀਂ ਹੋ ਰਿਹਾ। ਲੋਕ ਲੁੱਟੇ ਜਾ ਰਹੇ ਨੇ, ਕੁੱਟੇ ਜਾ ਰਹੇ ਨੇ।
ਯਾਨੀ ਕਿ ਧਰਨਾ ਉਠਵਾਉਣ ਦਾ ਤਰੀਕਾ ਤੁਹਾਨੂੰ ਸਹੀ ਨਹੀਂ ਲੱਗਦਾ ਜਿਵੇਂ ਧਰਨਾ ਉਠਵਾਇਆ ਗਿਆ?
ਬਹੁਤ ਗਲਤ ਤਰੀਕੇ ਨਾਲ ਧਰਨਾ ਉਠਾਇਆ ਉਹਨਾਂ ਨੇ, ਕੋਈ ਤਰੀਕਾ ਸਹੀ ਨਹੀਂ ਸੀ। ਜਿਵੇਂ ਉੱਥੇ ਬੁਲਾ ਕੇ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਸੱਦ ਕੇ ਗ੍ਰਿਫਤਾਰ ਕੀਤਾ ਗਿਆ, ਉਹ ਤਰੀਕਾ ਬਹੁਤ ਗਲਤ ਸੀ। ਹਾਂ ਜੀ,
ਫਿਰ ਕਿਸ ਤਰੀਕੇ ਨਾਲ ਉਠਵਾਇਆ ਜਾਂਦਾ? ਜਿਵੇਂ ਸਰਕਾਰ ਪਹਿਲਾਂ ਕਹਿ ਰਹੀ ਸੀ ਕਿ ਕਰਦੇ ਹਾਂ ਗੱਲਬਾਤ, ਮੀਟਿੰਗਾਂ ਹੋ ਰਹੀਆਂ ਨੇ, ਕਿ ਇੱਕ ਪਾਸੇ ਤਾਂ ਮੀਟਿੰਗਾਂ ਦਾ ਦੌਰ ਜਾਰੀ ਸੀ ਵੀ ਦੂਜੇ ਪਾਸੇ ਧਰਨੇ ਦਾ ਕੀ ਕੰਮ ਇੱਥੋਂ ਤੱਕ ਕਹਿ ਰਹੇ ਸੀ ਜੀ।
ਸੰਘਰਸ਼ ਕਰ ਰਹੇ ਤੇ ਸਰਕਾਰ ਤੋਂ ਆਏ ਤੀ ਉਮੀਦ ਤੀ ਵੀ ਹੁਣ ਗੱਲ ਨੇੜੇ ਲੱਗੂ, ਸੈਂਟਰ ਨਾਲ ਮੀਟਿੰਗਾਂ ਹੋ ਰਹੀਆਂ ਨੇ। ਇਹਨਾਂ ਨੇ ਧੱਕਾ ਕਰਕੇ ਸਾਰਾ ਧਰਨਿਆਂ ਨੂੰ ਉਹ ਕਰਿਆ, ਬੇਇੱਜ਼ਤ ਕਰਿਆ ਕਿਸਾਨੀ ਨੂੰ। ਹਾਂ, ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ,
ਯਾਨੀ ਕਿ ਨੁਕਸਾਨ ਹੋਣਾ ਉਹਦਾ ਤੁਸੀਂ ਮੰਨਦੇ ਹੋ?
ਬਹੁਤ ਵੱਡਾ ਨੁਕਸਾਨ ਹੈ ਜੀ, ਬਹੁਤ ਵੱਡਾ ਨੁਕਸਾਨ ਹੋਇਆ। ਹਾਂ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੋਂ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ ਜੋ ਸੰਗਰੂਰ ਧਰਨੇ 'ਚ ਪਹੁੰਚੇ ਨੇ ਅਤੇ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਤੇ ਸਾਡੇ ਪ੍ਰਦਰਸ਼ਨ ਐਵੇਂ ਜਿਵੇਂ ਸਾਡੀਆਂ ਮੰਗਾਂ ਲਈ ਚੱਲਦੇ ਰਹਿਣਗੇ। ਕੈਮਰਾਮੈਨ ਹਸਨ ਜੁਬਰਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.